ਵੀਰੋ, ਅ, ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਸੀਂ ਮੇਰਾ YouTube channel ਹੈ fazilka farming, ਇਸ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਕਿਸਾਨ ਵੀਰੋ, ਆਪਣਾ ਉਹ ਖੇਤੀ ਮਾਡਲ ਹੈ ਜਿਹੜਾ ਆਪਾਂ ਅ, ਛੋਟੇ ਜ਼ਿਮੀਂਦਾਰਾਂ ਲਈ ਵਿਕਸਿਤ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੂੰ ਸਾਰਾ ਸਾਲ ਜਾਂ ਡੇਲੀ ਬੇਸ ਇਨਕਮ ਹੁੰਦੀ ਰਹੇ। ਤਾਂ ਉਹਦੇ ਵਿੱਚ ਅੱਜ ਆਪਾਂ ਖੇਤ 'ਚ ਜੋ ਛੋਲੇ ਬੀਜੇ ਹੋਏ ਸੀ, ਉਹਨਾਂ ਨੂੰ ਚੱਕ ਰਹੇ ਹਾਂ। ਪਿੱਛੇ ਜਿਹੇ ਜਿਹੜੀ ਬਾਰਿਸ਼ ਆਈ, ਉਹਨੇ ਹਨੇਰਾ ਆਇਆ ਸੀਗਾ, ਉਹਨੇ ਇਹ ਛੋਲੇ ਖਿਲਾਰਤੇ ਸੀ ਤੇ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਜੋ ਕਾਲੇ ਛ- ਛੋਲੇ ਨੇ, ਉਹ ਆਪਾਂ ਬੀਜੇ ਨੇ ਘਰ ਖਾਣ ਖਾ ਖਾਤਰ, ਕਿਉਂਕਿ ਪਿਛਲੇ ਸਾਲ ਜਿਹੜੇ ਆਪਾਂ ਨੂੰ ਬਾਜ਼ਾਰ ਤੋਂ ਛੋਲੇ ਮਿਲੇ ਸੀਗੇ, ਉਹ ਉਹਨਾਂ ਦੇ ਉੱਤੇ ਪੇਂਟ ਕੀਤਾ ਹੋਇਆ ਸੀ, ਜੋ ਕਿ ਸਿੱਧਾ ਤੋਂ ਸਿੱਧਾ ਸਾਡੀ ਸਿਹਤ ਲਈ ਮਾੜਾ ਹੈ। ਤਾਂ ਇਸ ਲਈ ਆਪਾਂ ਸਾਰੀਆਂ ਚੀਜ਼ਾਂ ਇਸ ਪਲਾ- ਅ, ਖੇਤੀ ਮਾਡਲ ਦੇ ਵਿੱਚ ਜੋ ਬਣਾਇਆ, ਵੰਡ ਕੇ ਬੀਜੀਆਂ ਹੋਈਆਂ ਨੇ, ਜਿਹਦੇ ਵਿੱਚ ਆ ਵੇਖੋ ਤੁਸੀਂ ਗੰਨਾ ਵੀ ਹੈ। ਤੇ ਬਾਕੀ ਇਸ ਖੇਤੀ ਮਾਡਲ ਬਾਰੇ ਆਪਾਂ ਤੁਹਾਨੂੰ ਅੱਗੇ ਡਿਟੇਲ ਨਾਲ ਦੱਸਾਂਗੇ। ਤੇ ਆਹ ਹੈ ਜੀ ਚਿੱਟੇ ਛੋਲੇ, ਆ ਦੇਖੋ, ਆ ਚਿੱਟੇ ਛੋਲੇ ਨੇ, ਜਿਹਨੂੰ ਅਸੀਂ ਕਾਬਲੀ ਚਨਾ ਵੀ ਕਹਿ ਦਿੰਦੇ ਹਾਂ। ਤਾਂ ਵਿੱਚ ਆਪਾਂ ਲਾਈਆਂ ਹੋਈਆਂ ਮਿਰਚਾਂ ਤੇ ਇੱਧਰ ਸਰ੍ਹੋਂ ਬੀਜੀ ਸੀਗੀ, ਕਨੋਲਾ, ਗੋਭੀ ਸਰ੍ਹੋਂ ਜੀ ਐਸ ਸੈਵਨ, ਉਹ ਵੱਢਤੀ ਤੇ ਵੱਢ ਕੇ ਆਪਾਂ ਖੇਤ ਚੋਂ ਕੱਢਿਆ ਕੁਛ ਵੀ ਨਹੀਂ ਤੇ ਜਿੰਨਾ ਵੀ ਇਹਦੇ ਵਿੱਚ ਵੇਸਟ ਹੈਗਾ, ਉਹ ਸਾਰੇ ਦਾ ਸਾਰਾ ਖੇਤ ਦੇ ਵਿੱਚ ਹੀ ਪਾਇਆ। ਦੇਖੋ, ਸਰ੍ਹੋਂ ਦੀ ਵੇਸਟਿੰਗ ਜਿਹੜੀ ਇਹਦੇ ਵਿੱਚ ਹੀ ਹੈ ਤੇ ਉੱਪਰੋਂ ਆਪਾਂ ਇਹਦੇ ਮਿੱਟੀ ਪਾ ਕੇ ਬਾਅਦ।